ਇਹ ਬਾਜ਼ਾਰ ਆ ਗਿਆ ਜੀ। ਜੇ ਆਪਾਂ ਬਾਹਰ ਦੀ ਆਈਏ, ਹੁਣ ਦੂਏ ਗੇਟ ਥਾਣੀ ਤੁਹਾਨੂੰ ਦਿਖਾਲਦਾ ਮੈਂ। ਆਹ ਸਾਹਮਣੇ ਮੰਦਿਰ ਹੈ। ਇੱਥੋਂ ਜਾ ਕੇ ਪੌੜੀਆਂ ਉਤਰ ਕੇ ਥੱਲੇ ਤੇ ਫਿਰ ਉਸ ਤੋਂ ਬਾਅਦ ਮਹਾਮਾਈ ਦਾ ਦਰਬਾਰ ਆ ਜਾਂਦਾ ਤੇ ਇੱਧਰਲੇ ਪਾਸੇ ਜੋੜਾ ਘਰ ਬਣਾਇਆ ਹੋਇਆ ਇਹਨਾਂ ਦਾ। ਆਹ ਦੇਖੋ ਕਿੱਦਾਂ ਬੜ੍ਹਕਾਂ ਮਾਰਦਾ। ਆਹ ਦੂਏ ਪਾਸੇ ਲੇਡੀਜ਼ ਆ ਕੰਮ ਕਰ ਰਹੀਆਂ, ਉਹਨਾਂ ਵੱਲ ਦੇਖ ਕੇ ਬੜ੍ਹਕਾਂ ਮਾਰਦਾ। ਆਹ ਦੇਖੋ, ਬਹੁਤ ਖਤਰਨਾਕ ਬੜ੍ਹਕ ਹੈ ਜੀ, ਸੁਣ ਕੇ ਉਦਾਂ ਹੀ ਡਰ ਲੱਗਦਾ। ਆਹ ਦੇਖੋ, ਐ ਨੂੰ ਆ ਰਿਹਾ, ਬਿਲਕੁਲ ਨੇੜੇ ਆ ਅਸੀਂ ਤੇ ਤਿੰਨਾਂ ਜਾਲਾਂ ਤੋਂ ਬਾਅਦ ਇਹ ਤੇਂਦੂਆ ਪਰਲੇ ਪਾਸੇ ਸਾਣੀ ਦੇਖ ਕੇ, ਜਾ ਕੇ ਦੇਖ ਕੇ ਤੁਹਾਨੂੰ ਦੱਸਦੇ ਆ। ਆਹ ਦੇਖੋ ਜੀ, ਲੈਪਰਡ ਫੱਟੇ ਦੇ ਉੱਤੇ ਬੈਠਾ। ਆਹ ਦੇਖੋ, ਸੁੱਤਾ ਪਿਆ ਸੀ, ਹੁਣੇ ਉੱਠਿਆ ਇਹ। ਆਹ ਦੇਖੋ, ਆਹ ਦੇਖੋ ਪੂਰਾ ਨਜ਼ਾਰਾ ਸ਼ਾਨਦਾਰ। ਆ ਇੱਧਰਲੇ ਪਾਸੇ ਦੇਖੋ, ਉੱਪਰੋਂ ਹੋਰ ਵੀ ਹਿਰਨ ਇੱਧਰਲੇ ਪਾਸੇ ਨੂੰ ਪਾਣੀ ਪੀਣ ਵਾਸਤੇ ਆ ਰਹੇ ਆ। ਆ ਬੱਚੇ ਕੁਰਕੁਰੇ ਖਿਲਾ ਰਹੇ ਉਹਨਾਂ ਨੂੰ। ਆਹ ਦੇਖੋ। ਵੀਡੀਓ ਦੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਬਰਸਾਤਾਂ ਦਾ ਮੌਸਮ ਹੈ, ਵੈਸੇ ਤਾਂ ਪਹਾੜਾਂ 'ਚ ਅੱਜ ਕੱਲ੍ਹ ਜਾਣਾ ਮਨ੍ਹਾ ਆ। ਆਪਾਂ ਚਿੰਤਪੁਰਨੀ ਜਵਾਲਾ ਜੀ ਹੁੰਦੇ ਹੋਏ ਤੇ ਇਸ ਟਾਈਮ ਆਪਾਂ ਚਾਮੁੰਡਾ ਦੇਵੀ ਦੇ ਨੇੜੇ ਪਹੁੰਚ ਚੁੱਕੇ ਹਾਂ ਤੇ ਗਾਂਹ ਵੀ ਜਾਵਾਂਗੇ, ਦਿਖਾਵਾਂਗੇ ਤੁਹਾਨੂੰ ਮਾਹੌਲ ਥੋੜ੍ਹਾ ਬਹੁਤ ਜਿੰਨਾ ਵੀ ਹੋ ਸਕਿਆ। ਤੇ ਬਰਸਾਤੀ ਮੌਸਮ ਹੈ, ਕੋਸ਼ਿਸ਼ ਕਰਾਂਗੇ ਜਿੰਨਾ ਵੀ ਹੋ ਸਕੇ, ਪਰ ਅਸੀਂ ਰਿਸਕ ਨਹੀਂ ਲੈਣਾ। ਤੇ ਵਿਊ ਦੇਖੋ ਇੱਕ ਵਾਰੀ ਚਾਰੇ ਪਾਸੇ ਦਾ, ਹਲਕੀ ਹਲਕੀ ਧੁੱਪ ਆ, ਸ਼ਾਮ ਦਾ ਟਾਈਮ ਆ। ਤੇ ਬਾਕੀ ਅੱਗੇ ਜਾ ਕੇ ਤੁਹਾਨੂੰ ਦਿਖਾਲਦੇ ਆ ਜੋ ਕੁਝ ਵੀ ਹੈਗਾ। ਜੁੜੇ ਰਹੋ ਚੈਨਲ ਦੇ ਨਾਲ। ਸਾਰਿਆਂ ਨੂੰ ਗੁੱਡ ਮਾਰਨਿੰਗ ਜੀ। ਚਾਮੁੰਡਾ ਦੇਵੀ ਪਹੁੰਚ ਗਏ ਆ। ਚਾਮੁੰਡਾ ਦੇਵੀ ਤੋਂ ਉੱਪਰਲੇ ਪਾਸੇ ਧਾਰ ਨਾਂ ਦਾ ਇੱਕ ਛੋਟੀ ਜਿਹੀ ਜਗ੍ਹਾ ਆ, ਉੱਥੇ ਆਪਾਂ ਹੋਟਲ ਬੁੱਕ ਕਰ ਲਿਆ ਸੀ। ਚੱਲਦੇ ਹੁਣ ਆਪਾਂ ਮੰਦਿਰ ਵੱਲ ਨੂੰ। ਸਵੇਰ ਦਾ ਨਜ਼ਾਰਾ ਦੇਖੋ, ਪੂਰੇ ਬੱਦਲ ਛਾਏ ਪਏ ਆ। ਰਾਤ 1:30 ਵਜੇ ਤੋਂ ਮੀਂਹ ਲਗਾਤਾਰ ਪਈ ਜਾ ਰਿਹਾ, ਪਰ ਬਾਹਰ ਪਾਣੀ ਨਾਂ ਦੀ ਕੋਈ ਚੀਜ਼ ਨਹੀਂ। ਸਾਰਾ ਪਾਣੀ ਨਦੀਆਂ 'ਚ ਵਹਿ ਕੇ ਸਾਰਾ ਇਕੱਠਾ ਹੋ ਕੇ ਦਰਿਆਵਾਂ ਰਾਹੀਂ ਘੁੰਮਦਾ ਘੁਮਾਉਂਦਾ ਪੰਜਾਬ 'ਚ ਆ ਜਾਂਦਾ ਹੈ। ਬੱਦਲ ਜਿਹੜੇ ਉਹਦੇ ਪਰਲੇ ਪਾਸੇ ਬਰਫ਼ ਵਾਲੇ ਪਹਾੜ ਇੱਥੋਂ ਦੀਂਹਦੇ ਹੁੰਦੇ, ਪਰ ਇਸ ਟਾਈਮ ਬੱਦਲਾਂ ਦੇ ਓਹਲੇ ਲੁਕੇ ਹੋਏ ਆ। ਆਹ ਸਾਈਡ ਦੇਖੋ ਪੁਰਾਣਾ ਪੁਲ, ਪੁਲ ਦੇ ਥੱਲਿਓਂ ਦੀ ਵਹਿੰਦਾ ਹੋਇਆ ਪਾਣੀ, ਇੱਕਦਮ ਸਾਫ਼ ਪਾਣੀ ਆ, ਪੀਣ ਯੋਗ ਪਾਣੀ ਹੈ। ਆਹ ਦੂਆ ਪਾਸਾ ਜਿੱਧਰਲੇ ਪਾਸੇ ਮੰਦਿਰ ਆ ਤੇ ਮੰਦਿਰ ਦੇ ਨਾਲ ਦੀ ਨਦੀ ਵਹਿੰਦੀ ਆ। ਲੋਕ ਇੱਥੇ ਜਿਹੜੇ ਵੀ ਆ ਪਾਣੀ ਦੇ ਵਿੱਚ ਜਾ ਕੇ ਨਹਾਉਂਦੇ ਆ, ਬੈਠਦੇ ਆ, ਪਾਣੀ ਦਾ ਆਨੰਦ ਲੈਂਦੇ, ਪ੍ਰਕਿਰਤੀ ਦਾ ਆਨੰਦ ਲੈਂਦੇ ਆ। ਸੂਰਜ ਚੜ੍ਹਨ ਵਾਲਾ ਹੈ, ਰੰਗ ਦੇਖੋ ਉੱਪਰ।
ਪੁਰਾਣਾ ਮੰਦਰ, ਇਹ ਮੰਦਰ ਦਾ ਜਿਹੜਾ ਪੁਰਾਣਾ ਗੇਟ ਸੀ, ਉਹਦੇ ਕੋਲ ਆ ਚੁੱਕੇ ਹਾਂ ਆਪਾਂ, ਪਰ ਹੁਣ ਨਵਾਂ ਦੂਏ ਪਾਸੇ ਬਣ ਚੁੱਕਾ। ਬਹੁਤ ਸ਼ਾਨਦਾਰ ਉਧਰਲੇ ਪਾਸੇ ਗੇਟ ਬਣਿਆ ਆ। ਆਪਾਂ ਉਧਰ ਦੀ ਵਾਪਸੀ ਤੇ ਆਵਾਂਗੇ। ਪਾਰਕ ਦੇਖੋ ਇੱਥੇ, ਸਾਹਮਣੇ ਮੰਦਰ, ਸਾਰਾ ਕੁਝ ਚੇਂਜ ਕਰਤਾ। ਪਹਿਲਾਂ ਇੱਥੇ ਪੱਥਰ ਪੁੱਥਰ ਹੀ ਹੁੰਦੇ ਸੀਗੇ ਜ਼ਿਆਦਾਤਰ। ਪਿੱਛੇ 2019 ਤੋਂ ਬਾਅਦ ਇਹਦੀ ਡਿਵੈਲਪਮੈਂਟ, 19 ਕੁ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਸੀ, ਤਾਂ ਹੁਣ ਦੇਖੋ ਸਾਰਾ ਕੁਝ ਚੇਂਜ ਕਰਤਾ ਹੈ। ਇਧਰਲੇ ਪਾਸੇ ਵੀ ਹੋਟਲ ਵਗੈਰਾ ਬਣ ਗਏ, ਵਧੀਆ ਰਸਤਾ ਬਣ ਗਿਆ। ਆਪਾਂ ਮੰਦਿਰ ਦੇ ਮੂਹਰੇ ਆ ਚੁੱਕੇ ਹਾਂ। ਆਹ ਦੇਖੋ ਜੀ, ਮੇਨ ਗੇਟ, ਸਾਰਾ ਕੁਝ ਚੇਂਜ ਹੈ। ਹੁਣ ਚੱਲਦੇ ਹਾਂ ਆਪਾਂ ਅੰਦਰ ਵੀ, ਸ਼ੂਜ਼ ਵਗੈਰਾ ਇਸ ਪਾਸੇ ਲੈਂਦੇ ਆ। ਇੱਧਰਲੇ ਪਾਸੇ ਭਾਈ ਆਈਸਕ੍ਰੀਮ ਵੇਚ ਰਿਹਾ, ਮੁੜ ਕੇ ਆ ਕੇ ਖਾਂਦੇ ਜੀ।
ਠੀਕ ਹੈ ਸਰ।
ਆਉਣ ਵਾਲੇ ਸਮੇਂ 'ਚ ਮਹਾਮਾਈ ਦਾ ਮੰਦਿਰ ਇਸ ਤਰ੍ਹਾਂ ਦਾ ਤੁਹਾਨੂੰ ਦਿਖਾਈ ਦੇਗਾ। ਇੱਕ ਮਾਡਲ ਬਣਿਆ ਪਿਆ, ਸ਼ੀਸ਼ੇ ਕਰਕੇ ਸ਼ਾਇਦ ਤੁਹਾਨੂੰ ਠੀਕ ਤਰ੍ਹਾਂ ਦਿਖਾਈ ਨਾ ਦੇਵੇ, ਪਰ ਬਣਿਆ ਬੜਾ ਸੋਹਣਾ ਹੈ। ਇੱਧਰਲੇ ਪਾਸੇ ਟਰਾਈ ਕਰਦਾ। ਆਹ ਦੇਖੋ, ਬਹੁਤ ਸੋਹਣਾ ਮੰਦਿਰ ਬਣ ਜਾਣਾ ਹੁਣ ਜਦੋਂ ਪੂਰੀ ਕੰਸਟਰਕਸ਼ਨ ਹੋ ਗਈ। ਇਹ ਹੈ ਜੀ ਮੇਨ ਦਰਬਾਰ। ਇੱਧਰਲੇ ਪਾਸੇ ਮਹਾਮਾਈ ਦਾ ਜਿਹੜਾ ਮੰਦਿਰ ਸੀ ਪੁਰਾਣਾ ਨਾ, ਉਹਨੂੰ ਹੁਣ ਡਿਸਟਰੋਏ ਕਰਕੇ ਦੁਬਾਰਾ ਨਵੇਂ ਸਿਰੇ ਤੇ ਬਣਾ ਰਹੇ ਆ। ਆਹ ਤੁਸੀਂ ਦੇਖ ਸਕਦੇ ਹੋ, ਇੱਧਰਲੇ ਪਾਸੇ ਵੀਰ ਹਨੂਮਾਨ ਜੀ ਤੇ ਪਿਛਲੇ ਪਾਸੇ ਭੋਲੇ ਸ਼ੰਕਰ ਜੀ ਦਾ ਇੱਕ ਮੰਦਿਰ ਹੈ, ਜਿਹੜਾ ਇੱਕ ਸੈੱਲ ਦੇ ਥੱਲੇ ਆ। ਜਾ ਕੇ ਆਪਾਂ ਦੇਖਦੇ ਹਾਂ। ਕਾਫੀ ਦੇਰ ਬਾਅਦ ਅਸੀਂ ਆਏ ਹਾਂ ਤੇ ਸਾਰਾ ਕੁਝ ਚੇਂਜ ਪਿਆ ਇੱਥੇ, ਕਾਫੀ ਡਿਵੈਲਪਮੈਂਟ ਕੀਤੀ ਹੋਈ ਆ। ਆਹ ਤੁਸੀਂ ਦੇਖ ਸਕਦੇ ਹੋ, ਇੱਧਰਲੇ ਪਾਸੇ ਭੋਲੇ ਸ਼ੰਕਰ ਜੀ ਦਾ ਜਿਹੜਾ ਮੰਦਿਰ ਸੀਗਾ, ਉਹ ਵੀ ਇੱਧਰਲੇ ਪਾਸੇ ਤਿਆਰ ਹੋ ਗਿਆ। ਸ਼੍ਰੀ ਨੰਦੀਕੇਸ਼ਵਰ ਧਾਮ ਪ੍ਰਵੇਸ਼ ਦਵਾਰ, ਬਹੁਤ ਸੋਹਣਾ ਲੱਕੜ ਦਾ ਦਰਵਾਜ਼ਾ ਬਣਿਆ ਹੋਇਆ। ਤੇ ਇੱਧਰਲੇ ਪਾਸੇ ਆ ਗਈ ਆਪਣੀ ਨਦੀ। ਆ ਇੱਧਰ ਦੀ ਘੁੰਮ ਕੇ ਸਾਰਾ ਰਸਤਾ ਜਾਂਦਾ। ਚੱਲਦੇ ਨਦੀ ਵੱਲ ਵੀ ਬਾਅਦ ਵਿੱਚ। ਆ ਤੁਸੀਂ ਦੇਖੋ, ਸਮਝੋ ਕਿ ਪੂਰਾ ਸਾਲ ਇਸੇ ਤਰ੍ਹਾਂ ਹੀ ਪਾਣੀ ਇਹਦਾ ਚੱਲਦਾ ਰਹਿੰਦਾ। ਆਹ ਪੁਲ ਬਣਿਆ ਤੇ ਪਰਲੇ ਪਾਸੇ ਸ਼ਮਸ਼ਾਨ ਘਾਟ। ਮੇਨ ਗੇਟ ਤੋਂ ਅੰਦਰ ਆਣ ਕੇ ਸਾਹਮਣੇ ਨੰਦੀ ਭਗਵਾਨ ਜੀ, ਇੱਧਰਲੇ ਪਾਸੇ ਭੋਲੇ ਸ਼ੰਕਰ। ਇਹ ਬਾਜ਼ਾਰ ਆ ਗਿਆ ਜੀ। ਜੇ ਆਪਾਂ ਬਾਹਰ ਦੀ ਆਈਏ, ਹੁਣ ਦੂਏ ਗੇਟ ਥਾਣੀ ਤੁਹਾਨੂੰ ਦਿਖਾਲਦਾ ਮੈਂ। ਆਹ ਸਾਹਮਣੇ ਮੰਦਿਰ ਹੈ। ਇੱਥੋਂ ਜਾ ਕੇ ਪੌੜੀਆਂ ਉਤਰ ਕੇ ਥੱਲੇ ਤੇ ਫਿਰ ਉਸ ਤੋਂ ਬਾਅਦ ਮਹਾਮਾਈ ਦਾ ਦਰਬਾਰ ਆ ਜਾਂਦਾ। ਤੇ ਇੱਧਰਲੇ ਪਾਸੇ ਜੋੜਾ ਘਰ ਬਣਾਇਆ ਹੋਇਆ ਇਹਨਾਂ ਦਾ। ਆਹ ਗਾਂਹ ਫੇਰ ਇੱਧਰ ਨੂੰ ਹੋਟਲ ਵਗੈਰਾ ਬਣੇ ਹੋਏ ਆ। ਵਧੀਆ ਮਾਹੌਲ ਬਣਿਆ ਹੁਣ ਇਸ ਟਾਈਮ। ਝੂਲੇ ਝਾਲੇ ਲੱਗੇ ਆ ਇੱਧਰਲੇ ਪਾਸੇ, ਪਰ ਚੱਲਦੇ ਨਹੀਂ ਹੈਗੇ। ਚਲੋ ਜੀ, ਹੁਣ ਅਸੀਂ ਇੱਧਰੋਂ ਦਰਬਾਰ ਤੋਂ ਬਾਹਰ ਨਿਕਲੇ। ਪਹਿਲਾਂ ਅਸੀਂ ਉੱਧਰ ਦੀ ਆਏ ਸੀ ਮੰਦਿਰ ਦੇ ਛੋਟੇ ਰਾਸਤੇ, ਤਾਂ ਹੁਣ ਇੱਧਰ ਦੀ ਬਾਹਰ ਆਏ ਹਾਂ ਅਸੀਂ। ਇੱਧਰ ਦੀ ਜਾ ਕੇ ਹੁਣ ਬਾਜ਼ਾਰ ਦੇ ਵਿੱਚ ਦੀ ਵਾਪਸੀ ਆ ਸਾਡੀ। ਬੱਦਲ ਦੇਖੋ ਪਿੱਛੇ ਕਿੰਨੇ ਸੋਹਣੇ ਲੱਗ ਰਹੇ।
ਨਦੀ ਦੇ ਕੰਢੇ ਤਾਂ ਅਸੀਂ ਗਏ ਨਹੀਂ, ਕਿਉਂਕਿ ਬਰਸਾਤੀ ਮੌਸਮ ਹੈ ਤੇ ਨਦੀ ਦਾ ਕੋਈ ਪਤਾ ਨਹੀਂ ਕਦੋਂ ਪਾਣੀ ਚੜ੍ਹ ਕੇ ਆ ਜਾਵੇ। ਇਸ ਕਰਕੇ ਅਸੀਂ ਬਿਲਕੁਲ ਵੀ ਰਿਸਕ ਨਹੀਂ ਲਿਆ, ਕਿਉਂਕਿ ਅੱਗੇ ਇੱਕ ਵਾਰੀ ਸਾਡੇ ਨਾਲ ਹੋ ਚੁੱਕੀ ਸੀ। ਮੈਂ ਤੇ ਮੇਰਾ ਮਿੱਤਰ ਸੀ ਦੀਪੂ ਸ਼ਰਮਾ, ਅਸੀਂ ਆਏ ਸੀ, ਬੜੀ ਮੁਸ਼ਕਲ ਦੇ ਨਾਲ ਅਸੀਂ ਭੱਜ ਕੇ ਬਚੇ ਸੀਗੇ। ਇੱਕਦਮ ਹੀ ਪਾਣੀ ਸਾਡੇ ਲੱਕ ਤੱਕ ਪਹੁੰਚ ਚੁੱਕਾ ਸੀ। ਜਲਦੀ ਜਲਦੀ ਅਸੀਂ ਬਾਹਰ ਨਿਕਲੇ। ਇਸ ਕਰਕੇ ਡਰ ਲੱਗਦਾ ਕਿ ਨਦੀ ਦੇ ਕਿਨਾਰੇ ਬਰਸਾਤਾਂ ਨੂੰ ਤਾਂ ਬਿਲਕੁਲ ਵੀ ਨਹੀਂ ਜਾਣਾ ਚਾਹੀਦਾ। ਅੱਜ ਟੂਰ ਦਾ ਸਾਡਾ ਕੋਈ ਵੀ ਪਲਾਨ ਨਹੀਂ ਸੀਗਾ। ਚਾਮੁੰਡਾ ਦੇਵੀ ਤੋਂ ਅਸੀਂ ਪਾਲਮਪੁਰ ਸਾਈਡ ਜਾ ਰਹੇ ਸੀ ਤੇ ਰਾਸਤੇ 'ਚ ਗੋਪਾਲਪੁਰ ਚਿੜੀਆ ਘਰ ਹੈ। ਅਸੀਂ ਕਿਹਾ ਚਲੋ ਥੋੜ੍ਹਾ ਜਿਹਾ ਦੇਖਦੇ ਅੰਦਰ ਜਾ ਕੇ। ਇਕੱਲੇ 70 ਰੁਪਈਏ ਟਿਕਟ ਹੈ। ਆਹ ਕੁਛ ਹੈਗਾ ਅੱਗੇ, ਦੇਖਦੇ ਹਾਂ ਜਾ ਕੇ ਅੰਦਰ। ਆ ਜਾਓ, ਜਿੰਨੇ ਕੁ ਜਾਨਵਰ ਹੋਏ ਤੁਹਾਨੂੰ ਦਿਖਾਲਦੇ ਹਾਂ। ਇਹ ਛੋਟਾ ਜਿਹਾ ਚਿੜੀਆ ਘਰ ਹੈ, ਕੋਈ 12 ਕੁ ਹੈਕਟੇਅਰ ਜਗ੍ਹਾ 'ਚ ਫੈਲਿਆ ਹੋਇਆ। ਆਹ ਕੁਛ ਜਾਨਵਰ ਦੇਖਦੇ ਹਾਂ ਆਪਾਂ ਕਿੰਨੇ ਕੁ ਮਿਲਦੇ ਆ। ਆ ਜਾਓ ਅੱਗੇ ਇੱਧਰਲੇ ਪਾਸੇ ਦੇਖਦੇ ਹਾਂ ਕੀ ਕੁਛ ਹੈਗਾ। ਵਿਊ ਬੜਾ ਸ਼ਾਨਦਾਰ ਹੈ, ਪੂਰਾ ਜੰਗਲ ਆ, ਵਿਊ ਪੁਆਇੰਟ ਹੈ। ਇੱਥੇ ਹੈਗਾ ਜੀ ਕਾਲਾ ਭਾਲੂ, ਜਿਹਦੀ ਤਕਰੀਬਨ ਹਾਈਟ ਜਿਹੜੀ 1 ਮੀਟਰ ਤੱਕ ਹੋ ਸਕਦੀ ਆ ਤੇ ਬਾਕੀ ਆ ਸਾਰਾ ਕੁਝ ਲਿਖਿਆ ਹੋਇਆ ਤੇ 250 ਕਿਲੋ ਤੱਕ ਦਾ ਇਹਦਾ weight ਤੇ ਜਿਹੜੀ ਫੀਮੇਲ ਹੈਗੀ ਉਹਦੀ 170 ਕਿਲੋ ਤੱਕ weight ਆ ਹੈਗਾ। ਆਪਾਂ ਹੁਣ ਦੇਖਦੇ ਹਾਂ ਇੱਧਰਲੇ ਪਾਸੇ ਕੀ ਕਰ ਰਿਹਾ ਕਾਲਾ ਭਾਲੂ। ਗਰਮੀ ਹੈਗੀ ਆ, ਹੁੰਮਸ ਜਿਹੀ ਭਰਿਆ ਮਾਹੌਲ ਹੈਗਾ ਆ। ਉਹ ਦੇਖੋ, ਦਿਖਾਈ ਦੇ ਰਿਹਾ ਵੈਸੇ। ਇਹ ਆ ਜੀ ਕਾਲਾ ਭਾਲੂ। ਉਹ ਦੇਖੋ, ਇੱਧਰ ਤਾਂ ਨਹੀਂ ਆਏਗਾ, ਕਾਫੀ ਵੱਡਾ ਹੈ। ਆ ਜਾਓ, ਅੱਗੇ ਜਾ ਕੇ ਵੀ ਆਪਾਂ ਕੁਛ ਦੇਖਦੇ ਹਾਂ ਹੋਰ। ਇਹ ਸੀ ਭਾਲੂ ਦਾ ਇਲਾਕਾ ਜੀ। ਇੱਧਰ ਕਾਫੀ ਵਧੀਆ ਜਗ੍ਹਾ ਬੈਠਣ ਨੂੰ ਬਣਾਈ ਹੋਈ ਹੈ। ਆਹ ਦੇਖੋ, ਉੱਦਾਂ ਤਾਂ ਟੀ ਸਟਾਲ ਟਾਈਪ ਜੀ ਬਣਿਆ ਹੋਇਆ ਤੇ ਇੱਧਰਲੇ ਪਾਸੇ ਵੀ ਸਾਰੇ ਜੰਗਲ ਹੀ ਜੰਗਲ ਆ। ਦੇਖੋ ਨਜ਼ਾਰਾ ਇੱਕ ਵਾਰੀ ਕਿੰਨਾ ਸ਼ਾਨਦਾਰ ਹੈ, ਪੂਰਾ ਹਰਿਆ ਭਰਿਆ, ਠੰਡੀ ਹਵਾ ਚੱਲ ਰਹੀ ਆ। ਪੰਜਾਬ 'ਚ ਤਾਂ ਆਪਣੇ ਫਿਲਹਾਲ ਗਰਮ ਹੈ ਤੇ ਥੱਲੇ ਪਾਣੀ ਦੀ ਵੀ ਆਵਾਜ਼ ਆ ਰਹੀ ਆ, ਕੋਈ ਛੋਟੀ ਜਿਹੀ ਨਦੀਆਂ ਨਾਲੇ ਚੱਲ ਰਹੇ ਆ। ਆ ਜਾਓ, ਅੱਗੇ ਚੱਲਦੇ ਹੁਣ ਆਪਾਂ। Dhauladhar Nature Park, ਅੱਗੇ ਦੇਖਦੇ ਹਾਂ ਹੁਣ ਕੀ ਆ ਹਿਸਾਬ ਕਿਤਾਬ। ਵਧੀਆ ਮਾਹੌਲ ਦਾ ਵੈਸੇ, ਕੋਈ ਬਾਹਲਾ ਰਸ਼ ਨਹੀਂ, ਜ਼ਿਆਦਾ ਜਾਨਵਰ ਨਹੀਂ ਹੈਗੇ, ਥੋੜ੍ਹੇ ਹੀ ਆ। ਤੁਹਾਨੂੰ ਜਲਦੀ ਜਲਦੀ ਜਿੰਨੇ ਵੀ ਹੋ ਸਕੇ ਦਿਖਾਲ ਦਿੰਦੇ ਆ। ਪਾਰਕ ਬਣੇ ਹੋਏ ਆ ਬੱਚਿਆਂ ਦੇ ਖੇਡਣ ਲਈ ਵੀ। ਇੱਧਰਲੇ ਪਾਸੇ ਦੇਖਦੇ ਆ ਪਹਿਲਾਂ। ਆਹ ਦੇਖੋ ਬੱਚਿਆਂ ਲਈ ਕੀ ਕੁਛ ਬਣਿਆ ਹੋਇਆ, ਕੇਵਲ 12 ਸਾਲ ਕੇ ਬੱਚੋਂ ਕੇ लिए।
ਇਹ ਇੱਕ ਟਾਵਰ ਬਣਿਆ ਜੀ ਲੈਪਰਡ ਵਗੈਰਾ ਦੇਖਣ ਲਈ, ਸ਼ੇਰ ਦੇਖਣ ਲਈ। ਜੇ ਦਿਖ ਜਾਵੇ ਤਾਂ ਚੰਗੀ ਗੱਲ ਹੈ, ਬਾਕੀ ਕਿਸਮਤ ਦੀ ਗੱਲ ਹੈ, ਹੋ ਸਕਦਾ ਦਿਖ ਜਾਏ। ਆਹ ਦੇਖੋ, ਇੱਧਰ ਫੋਟੋ ਲੱਗੀ ਹੋਈ ਹੈ ਇਹਦੀ, ਏਸ਼ੀਆਈ ਸ਼ੇਰ। 10 ਤੋਂ 14 ਸਾਲ ਇਹਦੀ ਲਾਈਫ ਹੁੰਦੀ ਹੈ ਤੇ ਗੁਜਰਾਤ ਤੋਂ ਲਿਆਂਦਾ ਹੋਇਆ। ਮਿਲ ਜਾਏ ਤਾਂ ਚੰਗੀ ਗੱਲ ਹੈ। ਆ ਜਾਓ, ਉੱਪਰ ਚੱਲਦੇ ਹਾਂ ਆਪਾਂ। ਸ਼ੇਰ ਤਾਂ ਦਿਸ ਗਿਆ ਵੀ ਆਪਾਂ ਨੂੰ। ਉਹ ਦੇਖ, ਉਹ ਤੁਰਿਆ ਜਾਂਦਾ। ਆਹ ਦੇਖੋ, ਇਹਦੇ ਕਰਕੇ ਸਾਰੇ ਭੱਜੇ ਨੱਠੇ ਹੋਏ। ਅਸੀਂ ਉੱਪਰੋਂ ਆਏ ਆ, ਆਵਾਜ਼ ਆਈ ਇੱਕਦਮ, ਬੜਕ ਜਿਹੀ ਮਾਰੀ ਇਹਨੇ। ਅਸੀਂ ਕਿਹਾ ਪਤਾ ਨਹੀਂ ਕਿੱਧਰ ਕੀ ਕਿੱਥੋਂ ਆਵਾਜ਼ ਆਉਂਦੀ, ਲੱਗੇ ਇਦਾਂ ਵੀ ਜਿੱਧਰ ਇੱਧਰੋਂ ਹੀ ਆਉਂਦੀ ਹੁੰਦੀ ਹੈ। ਉਹ ਸਾਹਮਣੇ ਆ, ਉਹ ਦੇਖੋ, ਉਹ ਬਹਿ ਗਿਆ ਉੱਥੇ। ਕਾਫੀ ਤਕੜਾ ਸ਼ੇਰ ਹੈ। ਪਾਣੀ ਪੀ ਰਿਹਾ ਉੱਥੋਂ, ਨਿਕਲ ਜਾਣਾ ਇਹਨੇ ਉਸ ਤੋਂ ਬਾਅਦ। ਇੱਥੋਂ ਤਾਂ ਸਾਫ਼ ਦਿਖਾਈ ਦੇ ਰਿਹਾ, ਥੱਲੇ ਡਬਲ ਜਾਲੀ ਲੱਗੀ ਹੋਈ ਹੈ। ਸਾਹਮਣੇ ਸ਼ੇਰ ਆ ਜੀ, ਉਹ ਤੁਰਿਆ ਜਾਂਦਾ। ਸਵੇਰ ਦਾ ਤਾਂ ਕਿਤੇ ਦਿਸਿਆ ਨਹੀਂ ਸੀਗਾ, ਇੱਥੋਂ ਪਾਣੀ ਪੀ ਕੇ ਮੁੜਿਆ। ਉਹ ਆ ਜੀ, ਉਹ ਪਰੇ ਨੂੰ ਮੁੜ ਗਿਆ। ਉਹ ਘੁੰਮ ਰਿਹਾ ਜੀ ਸ਼ੇਰ। ਇਹ ਸ਼ੇਰਨੀ ਆ, ਉਹ ਪਰਲੇ ਪਾਸੇ ਸ਼ੇਰ ਆ। ਆਹ ਤੁਸੀਂ ਦੇਖ ਸਕਦੇ ਹੋ, ਫਰੇਮ ਦੇ ਵਿੱਚ ਦੋਨੇ ਦਿਖਾਈ ਦੇ ਰਿਹਾ ਇਸ ਟਾਈਮ। ਆਹ ਦੇਖੋ ਆਵਾਜ਼, ਉਹ ਤੇਰੀ ਆਵਾਜ਼ ਵੀ ਆ ਰਹੀ ਇਹਨਾਂ ਦੀ। ਆਹ ਦੇਖੋ, ਅਸੀਂ ਟਾਵਰ ਦੇ ਉੱਪਰ ਸੀਗੇ, ਉੱਥੋਂ ਇਹਨਾਂ ਦੀ ਆਵਾਜ਼ ਸੁਣ ਕੇ ਥੱਲੇ ਆਏ ਆ। ਆਹ ਦੇਖੋ ਕਿੱਦਾਂ ਬੜ੍ਹਕਾਂ ਮਾਰਦੇ ਆ। ਦੂਏ ਪਾਸੇ ਲੇਡੀਜ਼ ਆ ਕੰਮ ਕਰ ਰਹੀਆਂ, ਉਹਨਾਂ ਵੱਲ ਦੇਖ ਕੇ ਬੜ੍ਹਕਾਂ ਮਾਰਦਾ। ਆਹ ਦੇਖੋ, ਬਹੁਤ ਖਤਰਨਾਕ ਬੜ੍ਹਕ ਹੈ ਜੀ, ਸੁਣ ਕੇ ਉਦਾਂ ਹੀ ਡਰ ਲੱਗਦਾ। ਆਹ ਦੇਖੋ, ਐ ਨੂੰ ਆ ਰਿਹਾ ਪਰ ਉੱਥੇ ਰੁਕੀ ਜਾਂਦਾ। ਇਹ ਸ਼ੇਰ ਨਹੀਂ ਆ ਸੱਚ, ਉਹ ਪਰੇ ਸ਼ੇਰ ਆ, ਬੱਬਰ ਸ਼ੇਰ। ਏਸ਼ੀਆਈ ਸ਼ੇਰ ਹੈਗੇ ਆ ਇਹ, ਇਹ ਗੁਜਰਾਤ ਤੋਂ ਲਿਆਂਦੇ ਹੋਏ ਆ। ਆਹ ਹੈਗੀ ਹੈ ਜੀ ਇੱਥੇ ਤੇਂਦੂਆ ਬਿੱਲੀ। ਇਹ ਕੋਈ ਅੱਧੇ ਕੁ ਮੀਟਰ ਦੀ ਹੁੰਦੀ, 3 ਤੋਂ 4 ਕਿਲੋ ਵਜ਼ਨ ਦੱਸਦੇ ਆ ਇਹਦਾ। ਬਾਕੀ ਇੱਥੋਂ ਪੜ੍ਹ ਲਿਓ ਤੁਸੀਂ। ਆਹ ਸਾਹਮਣੇ ਬੈਠੀ ਆ, ਆਹ ਦੇਖੋ, ਇਹ ਵੀ ਬਹੁਤ ਖਤਰਨਾਕ ਹੁੰਦੀ ਆ। ਇਹ ਅਸੀਂ ਜੰਮੂ ਕਸ਼ਮੀਰ 'ਚ ਸੀਗੇ, ਕਸ਼ਮੀਰ 'ਚ ਉੱਪਰ ਸੋਨਮਾਰਗ ਦੇ ਕੋਲ। ਉੱਥੇ ਆ ਕੇ ਹਨਾ, ਉੱਥੇ ਜਿੱਥੇ ਉੱਪਰ ਪਹਾੜੀ ਤੇ ਅਸੀਂ ਰਹਿੰਦੇ ਹੁੰਦੇ ਸੀ, ਉੱਥੇ ਆ ਜਾਂਦੀ ਸੀ, ਦੁੱਧ ਪੀ ਜਾਂਦੀ ਹੁੰਦੀ ਸੀ। ਬਾਕੀ ਪਤਾ ਨਹੀਂ ਕਿੱਦਾਂ ਹੁੰਦਾ ਸੀਗਾ ਤੇ ਡਰਦੀ ਡੁਰਦੀ ਨਹੀਂ ਹੁੰਦੀ। 10-12 ਜਣੇ ਸੀਗੇ ਅਸੀਂ, ਪਰ ਫੇਰ ਵੀ ਆਣ ਕੇ ਇਹ ਦੁੱਧ ਪੀ ਜਾਂਦੀ ਸੀ। ਆਹ ਦੇਖੋ ਇੱਧਰਲੇ ਪਾਸੇ, ਉਹ ਦੇਖੋ, ਇਹ ਨੇਵਲਾ ਵਿੱਚ ਵੜ ਗਿਆ ਉਹਦੇ। ਤੇ ਆਹ ਬੈਠੀ ਜੀ ਸੁੱਤੀ ਖਾ ਪੀ ਕੇ ਬਿੱਲੀ। ਆਹ ਜਿਹੜਾ ਪਿੰਜਰਾ ਟਾਈਪ ਬਣਾਇਆ ਹੋਇਆ ਤੇਂਦੂਏ ਦਾ, ਉਹ ਦੇਖੋ ਤੁਸੀਂ ਸਾਹਮਣੇ, ਕਾਫੀ ਤਕੜਾ ਤੇਂਦੂਆ। ਦੇਖੋ, ਇਹ ਆਮ ਆਪਾਂ ਨੂੰ ਪੰਜਾਬ ਦੇ ਜੰਗਲਾਂ ਵਿੱਚ ਮਿਲ ਜਾਂਦੇ ਆ, ਪਰ ਇੱਥੇ ਦੇਖੋ ਕਿੰਨਾ ਤਕੜਾ ਹੈ। ਬਹੁਤ ਸ਼ਾਨਦਾਰ ਵਿਊ ਤੇ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਇਹਨਾਂ ਨੇ। ਇੱਥੇ ਵੱਖਰੇ ਵੱਖਰੇ ਜਾਲ ਬਣਾਏ ਹੋਏ ਆ, ਜਿੱਦਾਂ ਇੱਕ ਆਹ ਜਿਹੜਾ ਉਰਲੇ ਪਾਸੇ ਦਾ ਤੁਸੀਂ ਦੇਖ ਸਕਦੇ ਹੋ, ਘਾਹ ਘੂਹ ਵੱਢਿਆ, ਉੱਧਰ ਲੇਡੀਜ਼ ਕੁਛ ਘਾਹ ਵੱਢ ਰਹੀਆਂ ਤੇ ਉਹਨਾਂ ਵਾਸਤੇ ਨਾ ਇਹ ਵੱਖਰੇ ਵੱਖਰੇ ਪੋਰਸ਼ਨ ਬਣਾਏ ਹੋਏ ਆ। ਪਹਿਲਾਂ ਇੱਕ ਇੱਕ ਪੋਰਸ਼ਨ 'ਚ ਛੱਡ ਕੇ ਤੇ ਘਾਹ ਘੂਹ ਵੱਢ ਲੈਂਦੇ, ਫਿਰ ਦੂਜੇ ਪੋਰਸ਼ਨ ਦੇ ਵਿੱਚ ਇਹਨਾਂ ਨੂੰ ਲੈ ਜਾਂਦੇ ਆ। ਅਗਲੇ ਪਾਸੇ ਦੇਖਦੇ, ਨੇੜੇ ਜਾਣ ਦੀ ਕੋਸ਼ਿਸ਼ ਕਰਦੇ ਆ ਤੇ ਜੇ ਹੋ ਸਕਿਆ ਤਾਂ। ਇੱਥੇ ਹੈਗਾ ਜੀ ਬਲੈਕ ਕਿਟ, ਕਾਲਾ ਚੀਲ। ਇਹ ਤਾਂ ਚਲੋ ਆਪਾਂ ਨੂੰ ਆਮ ਹੀ ਦੇਖ ਲੈਂਦੇ ਹਾਂ, ਆਪਣੇ ਪੰਜਾਬ 'ਚ ਵੀ ਹੁੰਦੇ ਆ। ਇਹਦਾ ਸਾਰਾ ਕੁਝ ਲਿਖਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ। ਆਪਾਂ ਦੇਖਦੇ ਹਾਂ ਅੰਦਰ ਜੋੜਾ ਆ ਜੀ। ਆਹ ਦੇਖੋ ਸਾਹਮਣੇ। ਹਰਿਆਲੀ ਬਹੁਤ ਵਧੀਆ ਲੱਗ ਰਹੀ ਵੀ ਇੱਧਰਲੇ ਪਾਸੇ। ਆਹ ਦੇਖੋ ਜੰਮੀ ਤਾਂ ਜਿੱਦਾਂ ਆਪਾਂ ਉੱਲੀ ਕਹਿ ਦਿੰਦੇ ਆ ਜਾਂ ਕਾਈ, ਵਧੀਆ ਲੱਗਦੇ ਰਾਸਤੇ ਦੇਖੋ ਕਿੰਨੇ ਸ਼ਾਨਦਾਰ ਹੈ। ਤੇ ਆਹ ਛੋਟੇ ਛੋਟੇ ਉਹ ਬਣਾਏ ਹੋਏ ਦੇਖੋ। ਇੱਧਰਲੇ ਪਾਸੇ ਹਿਰਨ ਵਗੈਰਾ, ਹਿਰਨ ਹੈ ਤੇ ਬਾਰਾਂਸਿੰਗਾ ਹੈਗੇ ਆ। ਅੱਗੇ ਜਾ ਕੇ ਆਪਾਂ ਦੇਖਦੇ ਹਾਂ ਕੀ ਹੈ ਇੱਧਰਲੇ ਪਾਸੇ। ਅੱਛਾ, ਜੰਗਲੀ ਸੂਰ। ਆਹ ਦੇਖੋ ਜੀ, ਜੰਗਲੀ ਸ਼ੂਕਰ। ਇਹ ਕੋਈ 200-250 ਫੁੱਟ ਕਿਲੋ ਤੱਕ ਹੋ ਸਕਦਾ ਆ। ਆਹ ਸਾਹਮਣੇ ਆ, ਬਾਹਲਾ ਖਤਰਨਾਕ ਲੱਗਦਾ ਯਾਰ। ਆਹ ਦੇਖੋ, ਇੱਥੋਂ ਮਿੱਟੀ ਮੁੱਟੀ ਜਿਹੀ ਖਾਈ ਜਾਂਦਾ। ਆਹ ਦੇਖੋ, ਦੇਖ ਕੇ ਉਦਾਂ ਹੀ ਡਰ ਲੱਗਦਾ ਇਹਦੇ ਵੱਲ। ਇਹਨੂੰ ਨੇੜਿਓਂ ਆ ਸਕਦਾ ਉਦਾਂ। ਇੱਕ ਉਹ ਉੱਪਰਲੇ ਪਾਸੇ ਹੈਗਾ, ਉਹ ਦੇਖੋ ਸਾਹਮਣੇ। ਆਹ ਇੱਧਰਲਾ ਪਾਸਾ ਸਾਰਾ ਸੂਰਾਂ ਦਾ ਹੀ ਆ। ਤੇ ਅਗਲੇ ਪਾਸੇ ਦੇਖਦੇ ਹਾਂ ਹਿਰਨਾਂ। ਉਹ ਥੱਲੜੇ ਪਾਸੇ ਨਾ ਪਾਣੀ ਆ, ਉਹ ਸਾਹਮਣੇ ਉਹਦੇ ਕੋਲ ਹਿਰਨਾਂ ਘੁੰਮ ਰਹੀਆਂ। ਤੇ ਆਪਾਂ ਦੇਖਦੇ ਉੱਥੇ ਪਾਣੀ ਪੂਣੀ ਪੀਣ ਜਾਂਦੀਆਂ ਹੋਣੀਆਂ। ਦੇਖੋ ਜੀ, ਜਾਲੀ ਤੋਂ ਅੰਦਰਲੇ ਪਾਸੇ ਮੈਂ ਕੀਤਾ ਹੁਣ ਕੈਮਰਾ। ਆਹ ਦੇਖੋ ਪੂਰਾ ਨਜ਼ਾਰਾ ਸ਼ਾਨਦਾਰ। ਆ ਇੱਧਰਲੇ ਪਾਸੇ ਦੇਖੋ, ਉੱਪਰੋਂ ਹੋਰ ਵੀ ਹਿਰਨ ਇੱਧਰਲੇ ਪਾਸੇ ਨੂੰ ਪਾਣੀ ਪੀਣ ਵਾਸਤੇ ਆ ਰਹੇ ਆ। ਤੇ ਜੇ ਉੱਪਰਲੇ ਪਾਸੇ ਦੇਖੀਏ, ਇੱਧਰਲੇ ਪਾਸੇ ਬਹੁਤ ਸਾਰੇ ਹਿਰਨ ਇੱਧਰ ਆਪਣਾ ਖਾਣਾ ਪੀਣਾ ਖਾ ਰਹੇ ਆ। ਆਹ ਦੇਖੋ, ਇਹ ਸਾਰੇ ਹਿਰਨਾਂ ਦਾ ਝੁੰਡ ਆ ਪੂਰੇ ਦਾ ਪੂਰਾ। ਇਹਨਾਂ ਲਈ ਸ਼ੈੱਡ ਵੀ ਬਣੀ ਹੋਈ ਆ, ਸਰਕਾਰ ਵੱਲੋਂ ਬਣਾਈ ਹੋਈ ਆ।
ਚਿੜੀਆ ਘਰ ਦੇ ਵਿੱਚ ਦਾ ਮਾਹੌਲ ਦੇਖੋ, ਪੂਰਾ ਨੈਚੁਰਲ ਜਿੱਦਾਂ ਹੈਗਾ ਉੱਦਾਂ ਹੀ ਰੱਖਿਆ ਹੋਇਆ। ਸਾਹਮਣੇ ਪਾਣੀ ਵਹਿ ਰਿਹਾ ਤੇ ਆਪਾਂ ਇਸ ਟਾਈਮ ਆ ਛੋਟੇ ਜਿਹੇ ਪੁਲ ਦੇ ਉੱਤੇ ਖੜ੍ਹੇ ਹੈਗੇ ਆ। ਇਹ ਆ ਜੀ ਬਾਰਾਂਸਿੰਗਾ। ਸਾਰਿਆਂ ਦੇ ਵੱਖਰੇ ਵੱਖਰੇ ਸਿੰਗ ਹੈ, ਕਿਸੇ ਦੇ ਕਿਸੇ ਤਰ੍ਹਾਂ ਦੇ, ਕਿਸੇ ਦੇ ਕਿਸੇ ਤਰ੍ਹਾਂ ਦੇ। ਕੈਮਰਾ ਅੰਦਰ ਨਹੀਂ ਜਾਣਾ। ਇੱਧਰਲੇ ਸਾਈਡ ਵੀ ਕਾਫੀ ਵਧੀਆ ਮਾਹੌਲ ਹੈ। ਫੀਡ ਫੂਡ ਪਾਉਣਾ ਮਨ੍ਹਾ ਕੀਤਾ ਸਾਰਿਆਂ ਨੂੰ। ਆਹ ਲਓ ਜੀ ਸਾਂਬਰ। ਇਹਦੀ ਜਿਹੜੀ ਹਾਈਟ ਹੈ ਨਾ, 1 ਮੀਟਰ ਤੋਂ 1.5 ਮੀਟਰ ਤੋਂ ਵੀ ਜ਼ਿਆਦਾ ਹੋ ਸਕਦੀ ਹੈ ਤੇ ਵਜ਼ਨ ਜਿਹੜਾ 230 ਤੇ 270 ਤੱਕ, ਫੀਮੇਲ ਦਾ 230 ਔਰ ਮੇਲ ਦਾ 270। ਮੇਰਾ ਖਿਆਲ ਸੈਲਫੀ ਸਟਿੱਕ ਦੇਖ ਕੇ ਡਰ ਗਏ। ਇਹ ਜਿੰਨੇ ਵੀ ਸਾਂਬਰ ਸਿੰਗਾਂ ਵਾਲੇ ਆ, ਇਹ ਸਾਰੇ ਮੇਲ ਆ ਤੇ ਜਿਹੜੇ ਬਿਨਾਂ ਸਿੰਗਾਂ ਤੋਂ ਆ, ਉਹ ਫੀਮੇਲ ਆ। ਜਦੋਂ ਵੀ ਇੱਧਰ ਕਿਤੇ ਗੇੜਾ ਲੱਗਾ ਨਾ, ਤੇ ਤੁਸੀਂ ਇਹ ਚਿੜੀਆ ਘਰ ਦੇਖਣ ਜ਼ਰੂਰ ਆਈਓ। ਵਧੀਆ ਸੈਰ ਹੋ ਜਾਂਦੀ ਆ। ਉੱਚੀਆਂ ਨੀਵੀਆਂ ਜਗ੍ਹਾ ਦੇ ਉੱਤੇ ਆ, ਰਾਸਤੇ ਬਹੁਤ ਸੋਹਣੇ ਬਣੇ ਹੋਏ ਆ। ਆਹ ਦੇਖੋ ਤੁਸੀਂ, ਬਿਲਕੁਲ ਸੇਫ ਆ, ਪੂਰਾ ਨਜ਼ਾਰਾ ਵੱਜ ਜਾਂਦਾ ਜੀ। ਬਿਲਕੁਲ ਨੇਚਰ ਦੇ ਨੇੜੇ ਤੇੜੇ ਹੀ ਆ, ਬਲਕਿ ਨੇਚਰ ਦੇ ਵਿੱਚ ਹੀ ਆ। ਇੱਥੇ 2 ਮਿੰਟ ਅਸੀਂ ਰੁਕੇ ਤੇ ਸਾਡੀ ਨਿਗਾਹ ਪਈ ਦਰਖਤ ਤੇ। ਇੱਥੇ ਬੈਠੇ ਸੀ ਦੋ ਘੋਗੇ। ਆਹ ਦੇਖੋ, ਅੱਗੇ ਤੇ ਆਪਣੇ ਪੰਜਾਬ 'ਚ ਵੀ ਆਮ ਮਿਲ ਜਾਂਦੇ ਸੀਗੇ, ਪਰ ਹੁਣ ਇਹ ਦੇਖਣ ਨੂੰ ਬਹੁਤ ਘੱਟ ਮਿਲਦੇ ਆ। ਆਹ ਦੇਖੋ, ਹਿੱਲਦੇ ਆ ਥੋੜ੍ਹੇ ਥੋੜ੍ਹੇ। ਗੋਪਾਲਪੁਰ ਦਾ ਚਿੜੀਆ ਘਰ ਜਿਹੜਾ ਹੈ ਨਾ, ਇਹ ਚਾਮੁੰਡਾ ਦੇਵੀ ਤੋਂ ਕੋਈ 5 ਕਿਲੋਮੀਟਰ ਪਾਲਮਪੁਰ ਵਾਲੀ ਸਾਈਡ ਤੇ ਆ। ਰਾਸਤੇ ਵਿੱਚ ਇੱਕ ਪਿੰਡ ਪੈਂਦਾ ਗੋਪਾਲਪੁਰ, ਉੱਥੇ ਇਹ ਬਣਿਆ ਹੋਇਆ ਆ। ਇੱਧਰ ਦੀ ਵੀ ਰਸਤਾ ਹੈਗਾ, ਆਪਾਂ ਲੈਪਰਡ ਦੇਖਣੇ ਆ, ਆਪਾਂ ਇਸ ਰਸਤੇ ਚੱਲਦੇ ਆ। ਜੇ ਹੋਇਆ ਤਾਂ ਸ਼ਾਇਦ ਨੇੜੇ ਮਿਲ ਜਾਏ। ਸ਼ੇਰ ਤਾਂ ਬਹੁਤ ਵਧੀਆ ਮਾਹੌਲ 'ਚ ਆਪਾਂ ਨੂੰ ਮਿਲੇ। ਇਸ ਚਿੜੀਆ ਘਰ ਦੇ ਵਿੱਚ ਵੀ ਹਰ ਦਰ ਥਾਂ ਦੀ ਤਰ੍ਹਾਂ ਬੋਤਲਾਂ ਵਗੈਰਾ, ਜਿਹੜੇ ਰੈਪਰ ਵਗੈਰਾ ਹੁੰਦੇ ਆ ਨਾ, ਉੱਦਾਂ ਹੀ ਸਿੱਟੇ ਹੋਏ ਆ। ਐਸ ਬੀਬੀ ਨੇ ਵੀ ਪਤਾ ਨਹੀਂ ਕਦੋਂ ਕਿੱਥੇ ਸਿੱਟ ਦੇਣਾ।
ਨਹੀਂ ਜੀ, ਡਸਟਬਿਨ 'ਚ ਸੁੱਟਾਂਗੇ।
ਆਹ ਦੇਖੋ।
ਅਸੀਂ ਫੋਲੋ ਕਰੀਦੇ ਰੂਲ।
ਸਹੀ ਹੈ। ਇੱਥੇ ਹੈਗਾ ਜੀ ਈਮੂ।
ਆ ਦੇਖੋ, ਇਹਦੀ ਲਿਖਿਆ ਹੋਇਆ ਸਾਰਾ, 190 ਸੈਂਟੀਮੀਟਰ ਇਹਦੀ ਹਾਈਟ ਹੁੰਦੀ ਆ ਤੇ weight 36 ਤੋਂ 40 ਕਿਲੋ। ਤੇ पाए जाते हैं मुख्य तौर पर एशिया में, केवल ऑस्ट्रेलिया महाद्वीप में पाए जाते हैं। ਕਾਫੀ ਕੁਛ ਹੈਗਾ, ਦੇਖ ਲਿਓ ਤੁਸੀਂ ਪੜ੍ਹ ਕੇ। ਆਹ ਏਰੀਆ ਇਹਦਾ ਸਾਰਾ ਹੈਗਾ। ਅਗਲੇ ਪਾਸੇ ਤੁਹਾਨੂੰ ਦਿਖਾਲਦੇ ਜਿੱਥੇ ਆਪਾਂ ਨੂੰ ਮਿਲ ਗਏ। ਗਰਮੀ ਦੇ ਨਾਲ ਹੌਂਕਦੇ ਪਏ। ਇੱਕ ਇੱਧਰਲੇ ਪਾਸੇ ਆ ਬੈਠਾ। ਉਹ ਬੱਚਾ ਬੋਲਿਆ ਸੀ ਉੱਧਰੋਂ, ਮੈਨੂੰ ਇਦਾਂ ਲੱਗਾ ਜਿੱਦਾਂ ਮੋਰ ਬੋਲਿਆ ਹੁੰਦਾ। ਜ਼ਿਆਦਾ ਉੱਚੀ ਇਸ ਕਰਕੇ ਨਹੀਂ ਬੋਲ ਰਿਹਾ ਵੀ ਸ਼ਾਇਦ ਇਹ ਡਰ ਨਾ ਜਾਣ। ਉਹ ਅਗਲੇ ਪਾਸੇ ਵਿੱਚ ਵੀ ਕਈ ਬੈਠੇ ਆ, ਉਹਦੇ ਅਗਲੇ ਪਾਸੇ। ਤੇ ਆਹ ਇੱਧਰਲੇ ਪਾਸੇ ਇਹਨਾਂ ਦੇ ਆਂਡੇ ਪਏ ਆ, ਦੇਖੋ ਕਿੰਨੇ ਸਾਰੇ। ਪੂਰੇ ਪੱਥਰ ਲੱਗਦੇ, ਪੱਥਰਾਂ ਵਰਗੇ। ਇੱਕ ਉਹ ਟੁੱਟਾ ਹੋਇਆ ਤੇ 2, 4, 6, 8 ਇਹ ਹਿਸਾਬ ਤੇ ਪਏ ਆ। ਆਹ ਏਰੀਆ ਜੀ ਲੈਪੜ ਦਾ, ਤੇਂਦੂਆ। ਇਹਦੀ ਜਿਹੜੀ ਲਾਈਫ ਹੈ 10 ਤੋਂ 11 ਸਾਲ ਹੁੰਦੇ, 23 ਸਾਲ ਤੱਕ ਇਹ ਜੀ ਸਕਦਾ ਜਿੱਦਾਂ। ਤੇ ਇਸ ਟਾਈਮ ਆਪਣੇ ਬਿਲਕੁਲ ਸਾਹਮਣੇ ਬੈਠਾ ਸੁੱਤਾ। ਉਹ ਦੇਖੋ, ਜਾਲ ਬਹੁਤ ਸੰਘਣੇ ਲਾਏ ਆ, ਖੁੱਲ੍ਹੀਆਂ ਅੱਖਾਂ ਨਾਲ ਤਾਂ ਦਿਸਦੇ ਆ, ਪਰ ਆ ਵੀ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਸੁੱਤਾ ਪਿਆ ਖਾ ਪੀ ਕੇ। ਇਹ ਆ ਜੀ ਤੇਂਦੂਆ, ਜਿਹੜੇ ਆਮ ਆਪਣੇ ਪੰਜਾਬ ਦੇ ਜੰਗਲਾਂ ਵਿੱਚ ਖੁੱਲ੍ਹੇ ਮਿਲਦੇ ਆ। ਇੱਕ ਇੱਧਰਲੇ ਪਾਸੇ ਤੇਂਦੂਆ ਬੈਠਾ ਹੈ। ਇੱਕ ਹੋਰ ਤੇਂਦੂਆ ਬੈਠਾ ਸਾਹਮਣੇ, ਪਰ ਇਸ ਟਾਈਮ ਤਕਰੀਬਨ 1 ਵੱਜ ਚੁੱਕਾ, ਇਸ ਕਰਕੇ ਛਾਂ ਛੂੰ ਲੱਭਦੇ, ਜਿੱਥੇ ਵੀ ਛਾਂ ਮਿਲਦੀ ਆ ਉੱਥੇ ਉੱਥੇ ਜਾ ਕੇ ਬੈਠ ਗਏ। ਆਹ ਤੁਸੀਂ ਦੇਖ ਸਕਦੇ ਹੋ, ਇਹ ਵੀ ਇੱਕ ਤੇਂਦੂਆ ਹੀ ਆ। ਆਹ ਦੇਖੋ ਜੀ ਲੈਪੜ ਫੱਟੇ ਦੇ ਉੱਤੇ ਬੈਠਾ। ਆਹ ਦੇਖੋ, ਸੁੱਤਾ ਪਿਆ ਸੀ, ਹੁਣੇ ਉੱਠਿਆ ਇਹ। ਆਹ ਦੇਖੋ, ਖਾ ਪੀ ਕੇ ਬੈਠੇ ਛਾਵੇਂ। ਬਾਹਲਾ ਖਤਰਨਾਕ ਜਾਨਵਰ ਹੈ, ਸਿੱਧਾ ਗਲ ਨੂੰ ਹੀ ਪੈਂਦਾ ਹੁੰਦਾ। ਜਿੰਨੇ ਵੀ ਛੋਟੇ ਜਾਨਵਰ ਹੈ, ਉਹਨਾਂ ਨੂੰ ਗਲ ਨੂੰ ਪੈ ਕੇ ਮਾਰ ਕੇ ਇਹ ਖਾ ਜਾਂਦਾ। ਜ਼ਿਆਦਾਤਰ ਇਹ ਸ਼ਿਕਾਰ ਰਾਤ ਨੂੰ ਹੀ ਕਰਦਾ ਹੈ ਤੇ ਤੜਕੇ ਆਣ ਕੇ ਸੌਂ ਜਾਂਦਾ ਹੈ। ਇੱਥੇ ਤਾਂ ਚਲੋ ਇਹ ਪਾਲੇ ਹੋਏ ਆ, ਇਸ ਕਰਕੇ ਜਿੱਥੇ ਬੈਠੇ ਬੈਠੇ ਆ। ਦੇਖੋ ਤੁਸੀਂ, ਪੈਰਾਂ ਦੇ ਪੰਜੇ ਸਾਫ਼ ਕਰਦਾ, ਬੜੇ ਤਕੜੇ ਤਕੜੇ ਪੰਜੇ ਆ, ਬੰਦਿਆਂ ਵਰਗੇ ਪੰਜੇ ਆ ਇਹਦੇ। ਮੁੱਛਾਂ ਦੇਖੋ ਇਹਦੀਆਂ, ਜੇ ਤੁਸੀਂ ਕੈਮਰੇ 'ਚ ਦੇਖ ਪਾਓ ਤਾਂ। ਇੰਡੀਅਨ ਮੌਂਟੇਜ ਕੱਕੜ, ਛੋਟੇ ਛੋਟੇ ਜਾਨਵਰ ਹੈ ਤੇ ਵਧੀਆ ਹੁੰਦੇ ਆ।
ਪਰਲੀ ਸਾਈਡ ਦਿਖਾਲਦਾ ਤੁਹਾਨੂੰ, ਉੱਧਰ ਸ਼ਾਇਦ ਦਿਸ ਜਾਣਗੇ। ਅੱਛਾ ਜੀ, ਉੱਧਰ, ਹਾਂ। ਠੀਕ ਹੈ, ਹਾਂ, ਉਹ ਦੇਖੋ, ਇਹ ਜਾਨਵਰ ਮੈਂ ਵੀ ਪਹਿਲੀ ਵਾਰੀ ਦੇਖਿਆ। ਉਹ ਦੇਖੋ, ਫੀਡ ਖਾ ਰਿਹਾ। ਬਿਲਕੁਲ ਛੋਟੀਆਂ ਛੋਟੀਆਂ ਹਿਰਨਾਂ ਦੀ ਤਰ੍ਹਾਂ ਲੱਗ ਰਿਹਾ ਇਹ। ਉਹਦੇ ਬਾਂਦਰ ਵੀ ਨਾਲ ਤੁਰੇ ਫਿਰਦੇ, ਉਹਦੇ ਬਾਂਦਰ ਉਹਨੂੰ ਤੰਗ ਕਰਦੇ ਆ। ਉਹ ਦੇਖੋ, ਉਹਦੇ ਭੱਜ ਪਈਆਂ ਉੱਥੋਂ। ਬਿਲਕੁਲ ਹਿਰਨਾਂ ਦੀ ਤਰ੍ਹਾਂ। ਇਹਨਾਂ ਨੂੰ ਕੱਕੜ ਕਹਿੰਦੇ ਆ। ਮੈਂ ਪਹਿਲੀ ਵਾਰੀ ਨਾਂ ਸੁਣਿਆ ਔਰ ਦੇਖੇ ਵੀ ਪਹਿਲੀ ਵਾਰੀ ਹੈ। ਇੱਧਰਲੇ ਪਾਸੇ ਰੰਗ ਬਰੰਗੀਆਂ ਚਿੜੀਆਂ, ਆਮ ਜਿਹੜੀਆਂ ਪਿੰਜਰਿਆਂ 'ਚ ਪਾਈਆਂ ਹੁੰਦੀਆਂ ਉਹ ਆ। ਭੂਟਾਨ ਗੈਰੀ ਪੀਕੌਕ ਆ ਘੁੰਮ ਰਿਹਾ ਸਾਡੇ ਕੋਲ ਬਿਲਕੁਲ। ਆ ਦੇਖੋ, ਦੇਖ ਰਿਹਾ, ਕਿੰਨਾ ਸੋਹਣਾ, ਕਿੰਨਾ ਪਿਆਰਾ ਜਾਨਵਰ ਹੈ। ਸਾਹਮਣੇ ਆ ਜਾ ਵੀ। ਆਹ ਦੇਖੋ, ਬਿਲਕੁਲ ਮੋਰ ਦੀ ਤਰ੍ਹਾਂ। ਕਲਰ ਦੇਖੋ ਕਿੰਨੇ ਡਿਜ਼ਾਈਨਦਾਰ ਹੈ, ਕਿੰਨੇ ਵਧੀਆ ਕਲਰ ਹੈ ਇਹਨਾਂ ਦੇ।
ਦੇਖੋ ਕਿੰਨਾ ਕਿਊਟ ਹੈ।
ਮੋਰ ਅਲੱਗ ਹੈ ਕਿ ਨਾ ਹੋਰ ਅਲੱਗ?
ਆਹ ਦੇਖੋ, ਆਹ ਬੱਚੇ ਕੁਰਕੁਰੇ ਖਿਲਾ ਰਹੇ ਉਹਨਾਂ ਨੂੰ।
ਉਹ ਦੇਖ ਲਾਲ ਚਮਚਾ। ਉਹ ਦੇਖ।
ਗੋਰਲ, ਇਹ ਹਿਮਾਲਿਆ ਸਿੱਕਮ ਦੇ ਵਿੱਚ ਪਾਈ ਜਾਂਦੀ ਹੈ, ਮਨੀਪੁਰ, ਨਾਗਾਲੈਂਡ, ਨੇਪਾਲ, ਭੂਟਾਨ, ਸਾਊਥਨ ਤਿੱਬਤ। ਤੇ ਵਧੀਆ ਜਾਨਵਰ ਹੈ। 5 ਤੋਂ 15 ਸਾਲ, ਵੱਧ ਤੋਂ ਵੱਧ 17 ਸਾਲ ਇਹ ਜੀਂਦਾ ਹੈਗਾ। ਉਹ ਸਾਹਮਣੇ ਤੁਸੀਂ ਦੇਖੋ, ਲਗਭਗ ਆਪਾਂ ਤਾਂ ਇਹਨਾਂ ਨੂੰ ਹਿਰਨਾਂ ਦੇ ਬਰਾਬਰ ਹੀ ਪਾਉਂਦੇ ਆ, ਪਰ ਇਹ ਜੰਗਲ ਦੇ ਵਿੱਚ, ਪਹਾੜਾਂ ਦੇ ਵਿੱਚ, ਸੁੱਕੇ ਪਹਾੜਾਂ ਦੇ ਉੱਤੇ ਵਧੀਆ ਤਰੀਕੇ ਨਾਲ ਇਹ ਸਰਵਾਈਵ ਕਰ ਜਾਂਦੇ ਆ। ਉਹ ਦੇਖੋ ਤੁਸੀਂ, ਕਾਫੀ ਜਾਨਵਰ ਹੈਗੇ ਇਹ ਵੀ। ਬੱਕਰੀ ਇਹਨੂੰ ਕਹਿ ਦਿੰਦੇ ਆ, ਜਿੱਦਾਂ ਬੱਕਰੀਆਂ ਦੀ ਤਰ੍ਹਾਂ ਹੀ ਆ, ਹਿਰਨਾਂ ਦੀ ਤਰ੍ਹਾਂ ਵੀ ਕਹਿ ਸਕਦੇ ਆ। ਲੋਕ ਮਾੜਾ ਮੋਟਾ ਖਾਣਾ ਖੂਣਾ ਪਾ ਦਿੰਦੇ, ਇਸ ਕਰਕੇ ਨਾ ਇਹ ਨੇੜੇ ਨੇੜੇ ਹੋ ਜਾਂਦਾ। ਪਰ ਸਰਕਾਰ ਵੱਲੋਂ ਵੀ ਜਾਲੀਆਂ ਜੂਲੀਆਂ ਵਧੀਆ ਲਾਈਆਂ ਹੋਈਆਂ ਆ, ਤਾਂ ਕਿ ਕੋਈ ਜ਼ਿਆਦਾ ਕੁਛ ਇਹਨਾਂ ਨੂੰ ਆਪਣੀ ਮਰਜ਼ੀ ਦਾ ਨਾ ਪਾਵੇ। ਉਹਦੇ ਨਾਲ ਪੰਛੀ ਜਿਹੜੇ ਬਿਮਾਰ ਹੋਣ ਦਾ ਜ਼ਿਆਦਾ ਡਰ ਰਹਿੰਦਾ। ਸਾਹਮਣੇ ਮੋਰ ਦੇਖ ਸਕਦੇ ਹੋ ਤੁਸੀਂ, ਇਹਦੇ ਖੰਭ ਟੁੱਟੇ ਭੱਜੇ ਜਿਹੇ ਆ, ਕਿਉਂਕਿ ਉੱਡ ਨਹੀਂ ਪਾਉਂਦਾ। ਜੇ ਉੱਡਦਾ ਹੋਵੇ, ਲਗਭਗ ਬਿਮਾਰ ਜਿਹਾ ਹੀ ਕਹਿ ਸਕਦੇ ਆ ਵੀ ਜੇ ਉੱਡਦਾ ਹੋਵੇ ਤੇ ਖੰਭ ਇਹਦੇ ਹੁਣ ਤੱਕ ਨਿਕਲ ਜਾਣੇ ਸੀਗੇ। ਵਾਧੂ ਭਾਰ ਲੈ ਕੇ ਜੀ ਰਿਹਾ ਕਹਿ ਸਕਦੇ ਇਹਨੂੰ। ਇਹ ਚਕੋਰ ਹੈ, ਆਹ ਦੇਖੋ, ਆਹ ਉੱਠ ਕੇ ਖੜ੍ਹੀ ਹੋ ਗਈ, ਉਹ ਤੁਰ ਪਈ ਪਰੇ ਨੂੰ। ਇਹ ਪਤਾ ਨਹੀਂ ਫੀਮੇਲ ਹੈ ਜਾਂ ਮੇਲ ਹੈ, ਪਰ ਕਹਿੰਦੇ ਇਹਨੂੰ ਚਕੋਰ ਆ। ਆ ਜਾਓ ਜੀ ਅੱਗੇ।
ਆਹ ਦੇਖੋ, ਇਹਨਾਂ ਨੂੰ ਪੂਰਾ ਵਧੀਆ ਮਾਹੌਲ ਦਿੱਤਾ, ਬੜੇ ਤਕੜੇ ਤਕੜੇ ਪੰਛੀ ਹੈਗੇ ਆ। ਤੁਹਾਨੂੰ ਮੈਂ ਦਿਖਾਲਦਾ ਇੱਧਰਲੇ ਪਾਸੇ ਜਾ ਕੇ। ਆਹ ਦੇਖੋ, ਆਹ ਦੇਖੋ, ਖਤਰਨਾਕ ਜਾਨਵਰ ਹੈ ਇਹ ਵੀ ਪੰਛੀ, ਇੱਲਾਂ ਵਾਂਗੂ ਆ। ਐਦਾਂ ਲੱਗਦਾ ਵੀ ਜਿੱਦਾਂ ਸਾਬਤਾ ਹੀ ਬੰਦਾ ਖਾ ਜਾਣਗੇ। ਇਹ ਵੀ ਬਾਹਰਲੇ ਹੀ ਆ। ਕੱਛੂ ਕੁੰਮਾ, ਕਛੂਆ, ਇਹ ਵੀ ਇੱਥੇ ਹੈਗੇ ਆ, ਉਹ ਵੀ ਆਪਾਂ ਦੇਖਦੇ ਆ। ਪਾਣੀ ਦੇ ਵਿੱਚ ਆ ਬੈਠਾ ਜੀ ਇੱਕ ਤਾਂ, ਛੇਤੀ ਟੱਕਰ ਪਿਆ ਆਪਾਂ ਨੂੰ। ਆਹ ਦੇਖੋ, ਇੱਕ ਇਹ ਆ, ਆਹ ਠੰਡੀ ਜਗ੍ਹਾ ਤੇ ਬੈਠੇ ਆ। ਆਹ ਜਿੰਨੀਆਂ ਠੰਡੀ ਜਗ੍ਹਾ ਬਣਾਈਆਂ ਹੋਈਆਂ ਨਾ, ਇਹਨਾਂ 'ਚ ਇੱਕ ਉਹ ਉਹਦੇ ਥੱਲੇ ਬੈਠਾ, ਸ਼ਾਇਦ ਤੁਸੀਂ ਦੇਖ ਨਹੀਂ ਪਾ ਰਹੇ ਹੋਗੇ। ਆ ਵੀ ਇਹਦੇ ਥੱਲੇ ਬੈਠਾ ਹੈ। ਕਈ ਹੈਗੇ ਇੱਥੇ। ਇੱਕ ਆਹ ਦੇਖੋ ਕਿੰਨਾ ਸੋਹਣਾ ਪੋਜ਼ ਬਣਾ ਕੇ ਬੈਠਾ। ਇਹ ਧੁੱਪ ਸੇਕ ਰਿਹਾ, ਇਹਨੂੰ ਠੰਡ ਲੱਗਦੀ ਆ। ਆਓ ਜੀ ਅੱਗੇ। ਇਹ ਸੀ ਜੀ Dhauladhar Nature Park. ਹੁਣ ਇੱਥੋਂ ਆਪਣੀ ਵਾਪਸੀ ਅੱਗੇ ਚੱਲਦੇ ਪਾਲਮਪੁਰ। ਪਾਲਮਪੁਰ ਤੋਂ ਗਾਂਹ ਚੱਲਾਂਗੇ ਬੈਜਨਾਥ। ਜੁੜੇ ਰਹੋ ਚੈਨਲ ਦੇ ਨਾਲ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੁਹਾਨੂੰ ਬਹੁਤ ਸੋਹਣੇ ਸ਼ਾਨਦਾਰ ਨਜ਼ਾਰੇ ਦਿਖਾਲਦੇ ਅੱਗੇ। ਆ ਜਾਓ ਜੀ।